ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਖਤਰਾ ਹੈ। ਇਹ ਹੁਣ ਕਿਸਾਨਾਂ ਦੇ ਵੱਲੋਂ ਆਖਿਆ ਗਿਆ ਹੈ ਕਿ ਸਾਨੂੰ BJP ਸਮਰਥਕਾਂ ਤੋਂ ਖਤਰਾ ਹੈ, ਇਸ ਦੇ ਲਈ ਸੁਰੱਖਿਆ ਦਿੱਤੀ ਜਾਵੇ। ਕਿਸਾਨ ਆਗੂਆਂ ਨੇ ਮੋਰਚੇ ਦੇ ਲਈ Security ਦੀ ਮੰਗ ਕੀਤੀ ਹੈ। ਇੱਕ ਵੱਡਾ ਇਲਜ਼ਾਮ ਲਗਾਇਆ ਗਿਆ ਹੈ ਕਿਉਂਕਿ ਖਨੌਰੀ ਤੇ ਬੈਠੇ ਨੇ, ਖਨੌਰੀ ਧਰਨੇ ਦੇ ਉੱਤੇ ਬੈਠੇ ਹੋਏ ਨੇ ਕਿਸਾਨ, ਚਾਰ ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ। ਤੇਰਾਂ ਫਰਵਰੀ ਨੂੰ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਦੀ ਸ਼ੁਰੂਆਤ ਕੀਤੀ ਗਈ, ਜਦ ਕਿਸਾਨ ਪੰਜਾਬ ਤੋਂ ਟਰਾਲੀਆਂ ਤੇ ਸਵਾਰ ਹੋ ਕੇ ਦਿੱਲੀ ਦੇ ਵੱਲ ਰਵਾਨਾ ਹੋਏ, ਪਰ ਦਿੱਲੀ ਪਹੁੰਚਣ ਤੋਂ ਪਹਿਲਾਂ ਹੀ ਬਾਰਡਰ ਦੇ ਉੱਤੇ, ਪੰਜਾਬ ਹਰਿਆਣਾ ਬਾਰਡਰ ਤੇ ਇੱਕ ਪਾਸੇ ਖਨੌਰੀ ਤੇ ਦੂਸਰੇ ਪਾਸੇ ਸ਼ੰਭੂ ਦੇ ਉੱਤੇ ਕਿਸਾਨਾਂ ਨੂੰ ਰੋਕਿਆ ਗਿਆ ਤੇ ਉੱਥੇ ਹੀ ਅਜੇ ਤੱਕ ਕਿਸਾਨ ਰੁਕੇ ਹੋਏ ਨੇ, ਕਿਉਂਕਿ ਕਿਸਾਨਾਂ ਨੇ ਹਿੰਸਕ ਰਾਹ ਅਖਤਿਆਰ ਕਰਨ ਤੋਂ ਇਨਕਾਰ ਕਰ ਦਿੱਤਾ। ਪਰ ਹੁਣ ਕਿਸਾਨਾਂ ਦਾ ਇਲਜ਼ਾਮ ਹੈ ਕਿ ਸਾਨੂੰ Security ਦੀ ਜ਼ਰੂਰਤ ਹੈ, ਸੁਰੱਖਿਆ ਦੀ ਜ਼ਰੂਰਤ ਹੈ, ਕਿਉਂਕਿ BJP ਦੇ ਜੋ ਸਮਰਥਕ ਨੇ ਉਹ ਹਮਲਾ ਕਰ ਸਕਦੇ ਨੇ। ਇਹ ਗੱਲ ਕਿਸਾਨ ਆਗੂਆਂ ਨੇ ਆਖੀ ਹੈ ਤੇ ਗੰਭੀਰ ਇਲਜ਼ਾਮ BJP ਦੇ ਉੱਤੇ ਲਗਾਏ ਨੇ ਕਿ BJP ਸਮਰਥਕ ਜੇਕਰ ਹਮਲਾ ਕਰਦੇ ਨੇ ਤਾਂ ਐਸੇ 'ਚ ਧਰਨੇ 'ਚ ਮਾਹੌਲ ਖਰਾਬ ਹੋ ਸਕਦਾ ਹੈ, ਇਸ ਲਈ ਪੁਲਿਸ ਸੁਰੱਖਿਆ ਮੁਹੱਈਆ ਕਰਾਏ। ਚਾਰ ਮਹੀਨਿਆਂ ਤੋਂ ਸ਼ੰਭੂ ਦੇ ਉੱਤੇ ਮੋਰਚਾ ਚੱਲ ਰਿਹਾ ਹੈ। ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ। ਜਿਵੇਂ ਕਿ ਪੱਕਾ ਮੋਰਚਾ ਪਿਛਲੀ ਪਿਛਲੀ ਵਾਰ ਜਦ ਦੇਖਿਆ ਗਿਆ ਸੀ ਤਾਂ ਦਿੱਲੀ ਦੇ ਵਿੱਚ ਮੋਰਚਾ ਦੇਖਿਆ ਤੇ ਇਸ ਵਾਰ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਵੱਲੋਂ ਮੋਰਚਾ ਕੱਢਿਆ ਹੋਇਆ। ਪਰ ਇੱਥੇ ਇਸ ਵਾਰ ਇਲਜ਼ਾਮ ਲਗਾਏ ਨੇ ਕਿਸਾਨਾਂ ਨੇ ਕਿ ਸਾਡੀ ਜਾਨ ਨੂੰ ਖਤਰਾ ਹੈ, ਕਿਸਾਨਾਂ ਨੂੰ ਖਤਰਾ ਹੈ BJP ਦੇ ਸਮਰਥਕਾਂ ਤੋਂ, ਤੇ ਐਸੇ ਦੇ ਵਿੱਚ ਜੇਕਰ BJP ਦੇ ਜੋ ਸਮਰਥਕ ਨੇ ਉਹ ਹਮਲਾ ਕਰਦੇ ਨੇ ਤਾਂ ਕਿਸਾਨਾਂ ਨੂੰ ਸੁਰੱਖਿਆ ਦੀ ਲੋੜ ਹੈ। ਖਨੌਰੀ ਬਾਰਡਰ ਦੇ ਉੱਤੇ ਤੇ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ। ਸ਼ੰਭੂ ਬਾਰਡਰ ਤੇ ਹੁਣ ਚਿੰਤਾ ਜਤਾਈ ਹੈ ਕਿਸਾਨਾਂ ਨੇ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਮੌਜੂਦ ਨੇ ਭਾਵੇਂ ਉੱਥੇ, ਪਰ ਫਿਰ ਵੀ ਕਿਸੇ ਟਕਰਾਅ ਦੀ ਸਥਿਤੀ ਤੋਂ ਕਿਸਾਨ ਬਚਣਾ ਚਾਹੁੰਦੇ ਨੇ, ਕਿਉਂਕਿ ਖਾਣ ਪੀਣ ਦੇ ਭਾਵੇਂ ਸਾਰੇ ਪ੍ਰਬੰਧ ਕੀਤੇ ਹੋਏ ਨੇ, ਟਰਾਲੀਆਂ ਦੇ ਵਿੱਚ ਹੀ ਨਿਵਾਸ ਕਿਸਾਨਾਂ ਨੇ ਕੀਤਾ ਹੋਇਆ। ਸਰਦੀ ਤੋਂ ਹੁਣ ਗਰਮੀ ਆ ਚੁੱਕੀ ਹੈ, ਕਿਉਂਕਿ ਫਰਵਰੀ ਦੇ ਵਿੱਚ ਜਦ ਇਹ ਮੋਰਚਾ ਸ਼ੁਰੂ ਕੀਤਾ ਸੀ, ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਸ਼ੁਰੂ ਕੀਤਾ, ਤਾਂ ਉਦੋਂ ਕਾਫੀ ਜ਼ਿਆਦਾ ਸਰਦੀ ਦਾ ਆਲਮ ਸੀ, ਪਰ ਹੁਣ ਦੇਖੀਏ ਤਾਂ ਕੜਾਕੇ ਦੀ ਗਰਮੀ ਪੈ ਰਹੀ ਆ, ਅੱਤ ਦੀ ਗਰਮੀ ਪੈ ਰਹੀ ਹੈ, ਜਿਸ ਦੇ ਵਿੱਚ ਵੀ ਕਿਸਾਨ ਹੁਣ ਡਟੇ ਹੋਏ ਨੇ। ਕੁਝ ਇਸੇ ਤਰ੍ਹਾਂ ਦਾ ਮਾਹੌਲ ਦਿੱਲੀ ਦੀ ਵਾਰ ਨੂੰ ਵੀ ਦੇਖਣ ਨੂੰ ਮਿਲਿਆ ਸੀ, ਜਦ ਦਿੱਲੀ ਦੀ ਬਰੂਹਾਂ ਦੇ ਉੱਤੇ ਕਿਸਾਨ ਪਹੁੰਚੇ ਤੇ ਲੰਬਾ ਸਮਾਂ ਸੰਘਰਸ਼ ਕਰਕੇ ਕਿਸਾਨਾਂ ਨੇ ਕਿਸਾਨ ਅੰਦੋਲਨ ਦੇ ਦਰਮਿਆਨ ਆਪਣੀਆਂ ਮੰਗਾਂ ਨੂੰ ਮਨਵਾਇਆ। ਹਾਲਾਂਕਿ ਉਦੋਂ ਖੇਤੀਬਾੜੀ ਕਾਨੂੰਨਾਂ ਦੇ ਖਿਲਾਫ ਲੜਾਈ ਸੀ ਤੇ ਇਸ ਵਾਰ ਐਮਐਸਪੀ ਦੇ ਉੱਤੇ ਲੜਾਈ ਆ। ਸਾਡੇ ਨਾਲ BJP ਆਗੂ ਹਰਜੀਤ ਗਰੇਵਾਲ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰ ਤੇ ਜੋ ਮੋਰਚਾ ਲਾਇਆ ਹੈ, ਇਲਜ਼ਾਮ ਲਗਾਇਆ ਕਿ ਸਾਨੂੰ BJP ਦੇ ਸਮਰਥਕਾਂ ਤੋਂ ਖਤਰਾ, ਇਸ ਲਈ Security ਦਿੱਤੀ ਜਾਏ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਇਹ ਜੱਗ ਜ਼ਾਹਰ ਆ, ਕਿੰਨੀ ਹਾਸੋਹੀਣੀ ਗੱਲ ਕਰਦੇ ਆ। ਜਿਨ੍ਹਾਂ ਨੇ ਗੁੰਡਾਗਰਦੀ ਕੀਤੀ, ਸਾਡੇ ਵਰਕਰਾਂ ਤੇ ਹਮਲੇ ਕੀਤੇ, ਸਾਨੂੰ ਚੋਣ ਪ੍ਰਚਾਰ 'ਚ ਰੁਕਾਵਟ ਬਣਨ ਦੀ ਕੋਸ਼ਿਸ਼ ਕੀਤੀ, ਤੇ ਅਸੀਂ ਉਸ ਵੇਲੇ ਤਾਂ ਕੋਈ ਹਮਲਾ ਇਹਨਾਂ ਤੇ ਕੀਤਾ ਨਹੀਂ।
ਹੂੰ
ਅੱਜ ਕਿਹੜਾ ਹਮਲਾ ਕਰਨਾ ਉਹਦੇ ਲਈ ਪੰਧੇਰ ਸਾਹਿਬ ਝੂਠ ਬੋਲਦੇ ਆ। ਇਹਨਾਂ ਨੇ ਦੁਕਾਨ ਚਲਾ ਰੱਖੀ ਹੈ ਅਸਲ 'ਚ, ਹੋਰ ਕੁਝ ਨਹੀਂ। ਇਹ ਕਿਸਾਨ ਦਾ ਹਿੱਤ ਨਹੀਂ ਹੈ। ਕਿਸਾਨ ਤਾਂ ਇਸ ਵੇਲੇ ਖੇਤਾਂ 'ਚ ਬੈਠਾ, ਕਿਸਾਨ ਇਸ ਬੜਾ ਪਵਿੱਤਰ ਨਾਮ ਆ, ਇਹ ਉਸ ਨੂੰ ਬਦਨਾਮ ਕਰਨ ਲੱਗੇ ਆ ਆਪਣਾ ਧੰਦਾ ਚਲਾਉਣ ਦੇ ਚੱਕਰ 'ਚ। ਕਿਸਾਨ ਕਿਉਂ ਇਹ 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 ਇਹਨਾਂ ਦੇ ਨਾਲ ਲੱਗੂਗਾ ਜੀ? ਅਸੀਂ ਸਾਡੇ ਵਰਕਰ ਕਿਉਂ ਜਾ ਕੇ ਇਹਨਾਂ ਤੇ ਹਮਲਾ ਕਰਨਗੇ? ਠੀਕ ਹੈ ਨਾ? ਸਾਡਾ ਤਾਂ ਪੰਜਾਬ ਦੇ ਲੋਕਾਂ ਨੇ ਸਾਨੂੰ ਸਵੀਕਾਰ ਕੀਤਾ, ਸਾਡੀ ਤਾਂ ਵੋਟ ਪਰਸੈਂਟੇਜ ਛੇ ਪਰਸੈਂਟ ਤੋਂ ਵੱਧ ਕੇ ਸਾਢੇ ਅਠਾਰਾਂ ਪਰਸੈਂਟ ਹੋ ਗਈ ਹੈ, ਤੇ ਪੰਜਾਬ 'ਚ ਸਾਡਾ ਆਧਾਰ ਵਧਿਆ।
ਹੂੰ
ਜਿੰਨਾ ਇਹ ਸਾਨੂੰ ਤੰਗ ਕਰਨਗੇ, ਉਨਾ ਹੀ ਲੋਕ ਸਾਡੇ ਨਾਲ ਨੇ ਪੰਜਾਬ ਦੇ, ਇਹਨਾਂ ਦੀ ਗੁੰਡਾਗਰਦੀ ਨੂੰ ਖਤਮ ਕਰਨ ਲਈ। ਉਹ ਤਾਂ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨੇ, ਆ ਕੇ ਤੁਸੀਂ ਪੂਰੀ ਤਸੱਲੀ ਕਰ ਲਓ, ਇਹਨਾਂ ਦੇ ਝੂਠ ਦਾ ਪਰਦਾਫਾਸ਼ ਕਰੋ। ਇਹਨੂੰ ਪੰਧੇਰ ਨੂੰ ਕਹੋ ਕਿ ਮਾਫੀ ਮੰਗੇ, ਇਹ ਝੂਠ ਬੋਲਦਾ। ਉਗਰਾਹਾਂ ਸਾਹਿਬ ਕਦੇ ਇਦਾਂ ਦੀ ਗੱਲ ਨਹੀਂ ਕਰਦੇ, ਉਹਨਾਂ ਦੀ ਜਥੇਬੰਦੀ ਬਹੁਤ ਬੜੀ ਹੈ, ਔਰ ਰਾਜੇਵਾਲ ਵੀ ਕਦੇ ਇਦਾਂ ਦੀ ਝੂਠੀ ਗੱਲ ਨਹੀਂ ਕਰਦੇ। ਤੇ ਇਹ ਸਾਰੇ ਕਿਸਾਨ ਆਗੂਆਂ ਦਾ ਚਿਹਰਾ ਖਰਾਬ ਕਰਨ ਲੱਗੇ ਹੋਏ ਆ ਤਾਂ ਆਪਣਾ ਹਿੱਤ ਸਾਧਣ ਦੇ ਲਈ। ਇਹ ਕਿਸਾਨ ਦਾ ਹਿੱਤ ਨਹੀਂ ਸਾਧ ਰਹੇ, ਕਿਸਾਨ ਦਾ ਹਿੱਤ ਤਾਂ ਮੋਦੀ ਜੀ ਨੇ ਸਾਧਿਆ। ਉਹਨਾਂ ਨੇ ਐਮਐਸਪੀ ਚੌਦਾਂ ਫਸਲਾਂ ਦੇ ਕੇ ਉਹਦੀਆਂ ਕੀਮਤਾਂ ਵਧਾਤੀਆਂ, ਯੂਰੀਏ ਦਾ ਸਾਰਾ ਹੀ ਸਿਆਪਾ ਖਤਮ ਕਰਤਾ, ਖਾਦ ਦੇ ਉੱਪਰ ਕਿੰਨੀ ਸਬਸਿਡੀ ਦਿੱਤੀ ਆ। ਔਰ ਮੈਂ ਸਮਝਦਾ ਕਿ ਜਿੰਨੇ ਔਰ ਦੋ ਆਉਂਦੇ ਹੀ ਦੋ ਦੋ ਹਜ਼ਾਰ ਦੀ ਕਿਸ਼ਤ ਜਾਰੀ ਕੀਤੀ, ਉਹਦੇ ਲਈ ਧੰਨਵਾਦ ਨਹੀਂ ਕਰਦੇ। ਬਸ ਇਹਨਾਂ ਨੂੰ ਤਾਂ ਗੁੰਡਾਗਰਦੀ ਕਰਨੀ ਹੈ। ਉਹ ਗੁੰਡਾਗਰਦੀ ਹੁਣ ਇਹਨਾਂ ਦੀ ਇਹ ਕਦੇ ਗੁੰਡੇ ਵੀ ਕਿਸੇ ਕੋਲੋਂ ਸੁਰੱਖਿਆ ਮੰਗਦੇ ਹੁੰਦੇ ਆ? ਤਾਂ ਉਗਰਾਹਾਂ ਸਾਹਿਬ ਨੇ ਤਾਂ ਕਿਹਾ ਨਹੀਂ ਮੈਨੂੰ ਕੋਈ ਖਤਰਾ, ਰਾਜੇਵਾਲ ਜੀ ਨੇ ਕਿਹਾ ਨਹੀਂ ਮੈਨੂੰ ਕੋਈ ਖਤਰਾ, ਔਰ ਲੱਖੋਵਾਲ ਨੇ ਕਿਹਾ ਨਹੀਂ ਮੈਨੂੰ ਕੋਈ ਖਤਰਾ। ਤੇ ਇਹ ਇਹ ਇਹਨਾਂ ਨੂੰ ਖਤਰਾ ਹੋ ਗਿਆ, ਉਹ ਵੀ ਸਾਡੇ ਕੋਲੋਂ, ਸਾਡੇ ਵਰਗੇ ਸ਼ਰੀਫ ਲੋਕਾਂ ਕੋਲੋਂ। ਮੈਨੂੰ ਤਾਂ ਸਮਝ ਨਹੀਂ ਆਈ ਇਹ ਮਾਫੀ ਮੰਗਣ ਝੂਠ ਬੋਲਣ ਲਈ। ਔਰ ਹੁਣ ਪਬਲਿਕ ਇਹਨਾਂ ਦੇ ਨਾਲ ਨਹੀਂ, ਕਿਸੇ ਨੇ ਇਹਨਾਂ ਦੇ ਨਾਲ ਨਹੀਂ ਲੱਗਣਾ। ਇਸ ਕਰਕੇ ਸਾਨੂੰ ਮਾਫੀ ਦੇਣ ਔਰ ਦੇਸ਼ ਤੇ ਵੀ ਪੰਜਾਬ ਤੇ ਰਹਿਮ ਕਰਨ।
ਜੀ
ਇਹ ਸਪਾਂਸਰਡ ਬਾਈ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਨੇ, ਔਰ ਆਪਣੇ ਸਪਾਂਸਰਸ ਕੋਲੋਂ ਹੀ ਹੁਣ ਮਦਦ ਮੰਗ ਲੈਣ। ਸਿਕਿਉਰਿਟੀ ਤਾਂ ਇਹਨਾਂ ਨੂੰ ਉਹਨਾਂ ਨੇ ਦੇ ਹੀ ਦੇਣੀ ਹੈ, ਲੈ ਲੈਣ, ਠੀਕ ਹੈ ਨਾ? ਸਾਨੂੰ ਅਸੀਂ ਇਹਨਾਂ ਨੂੰ ਕੁਝ ਨਹੀਂ ਕਹਿੰਦੇ, ਸਾਨੂੰ ਤਾਂ ਇਹਨਾਂ ਤੋਂ ਖਤਰਾ ਉਲਟਾ ਵੀ ਇਹ ਕੀ ਕਰਨਗੇ। ਇਹ ਪੰਜਾਬ ਚੋਂ ਇਨਵੈਸਟਮੈਂਟ ਚਲੀਆਂ ਗਈਆਂ, ਦਸ ਹਜ਼ਾਰ ਕਰੋੜ ਤੋਂ ਵੱਧ ਦੀ ਇਨਵੈਸਟਮੈਂਟ ਚਲੀ ਗਈ। ਲੈਦਰ ਇੰਡਸਟਰੀ ਇਹਨਾਂ ਦੀ ਵਜ੍ਹਾ ਕਰਕੇ ਚਲੀ ਗਈ, ਹੌਜ਼ਰੀ ਇੰਡਸਟਰੀ ਇਹਨਾਂ ਦੀ ਵਜ੍ਹਾ ਕਰਕੇ ਚਲੀ ਗਈ। ਔਰ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਇਨਵੈਸਟਮੈਂਟ ਆ ਨਹੀਂ ਰਹੀਆਂ, ਉਹ ਉਹਦਾ ਮੁੱਖ ਕਾਰਨ ਇਹ ਨੇ। ਪਹਿਲਾਂ ਗੱਡੀਆਂ ਰੋਕ ਕੇ ਉਨਾਸੀ ਗੱਡੀਆਂ ਰੋਜ਼ ਦੀਆਂ ਡਾਈਵਰਟ ਹੁੰਦੀਆਂ ਸੀ ਰੋਜ਼, ਔਰ ਇਸੇ ਤਰ੍ਹਾਂ ਸੜਕ ਬੰਦ ਕਰ ਰੱਖੀ ਆ। ਪਿੰਡਾਂ ਵਾਲੇ ਇਹਨਾਂ ਨੂੰ ਕਈ ਦਿਨਾਂ ਤੋਂ ਪ੍ਰਾਰਥਨਾ ਕਰਦੇ ਸੀ ਕਿ ਭਾਈ ਸਾਨੂੰ ਨਿਕਲਣ ਦਿਓ, ਸਾਡੇ ਨਾਲ ਇਦਾਂ ਦਾ ਧੱਕਾ ਨਾ ਕਰੋ, ਤੇ ਸਾਡੇ ਕੋਲ ਤਾਂ ਆਉਣ ਜਾਣ ਦਾ ਸਾਧਨ ਜਿਹੜਾ ਅਸੀਂ ਦੋ ਕਿਲੋਮੀਟਰ ਜਾਣਾ ਹੁੰਦਾ, ਉਹ ਸਾਨੂੰ ਪੰਜਾਹ ਕਿਲੋਮੀਟਰ ਦਾ ਚੱਕਰ ਕੱਟ ਕੇ ਜਾਣਾ ਪੈਂਦਾ, ਸਾਨੂੰ ਨਾ ਤੰਗ ਕਰੋ, ਤੁਸੀਂ ਇੱਥੋਂ ਛੱਡ ਦਿਓ।
ਹੂੰ ਹੂੰ
ਵਪਾਰੀਆਂ ਨੇ ਵੀ ਜਾ ਕੇ ਇਹਨਾਂ ਨੂੰ ਪ੍ਰਾਰਥਨਾ ਕੀਤੀ, ਕਿਸਾਨਾਂ ਨੇ ਵੀ ਕੀਤੀ, ਪਿੰਡਾਂ ਵਾਲਿਆਂ ਨੇ ਸਾਰਿਆਂ ਨੇ ਕੀਤੀ, ਤੇ ਹੁਣ ਉਹਨਾਂ ਨੇ ਕਿਹਾ ਫਿਰ ਅਸੀਂ ਉਠਾ ਲੈਂਦੇ ਹਾਂ ਤੁਹਾਨੂੰ ਜੇ ਤੁਸੀਂ ਉੱਠਦੇ ਨਹੀਂ।
ਜੀ।
ਭਾਜਪਾ ਤੁਹਾਡਾ ਕੁਝ ਨਹੀਂ ਵਿਗਾੜ ਸਕੀ, ਅਸੀਂ ਅਸੀਂ ਕਰਦੇ ਹਾਂ ਤੁਹਾਡਾ ਇੰਤਜ਼ਾਮ, ਉਹਨਾਂ ਨੇ ਕਰਤਾ।
ਪਰ ਗਰੇਵਾਲ ਸਾਹਿਬ, ਇੱਥੇ ਜਦ ਕਿਸਾਨ ਡੇਲੀ ਪੋਸਟ ਪਹੁੰਚੇ ਤਾਂ ਡੇਲੀ ਪੋਸਟ ਦੇ ਵਿੱਚ ਡਿਬੇਟ ਕਰਵਾਇਆ ਸੀ, ਕਿਉਂਕਿ ਜਦ ਚੌਦਾਂ ਫਸਲਾਂ ਤੇ ਐਮਐਸਪੀ ਦੀ ਗੱਲ ਲਈ ਕਿਸਾਨਾਂ ਨੇ ਕਿਹਾ ਕਿ ਸਾਨੂੰ ਮਨਜ਼ੂਰ ਨਹੀਂ। ਇੱਥੇ ਡਿਬੇਟ ਕਰਾਇਆ ਤਾਂ ਕਿਸਾਨਾਂ ਨੂੰ ਇਹੀ ਸਵਾਲ ਅਸੀਂ ਵੀ ਪੁੱਛਿਆ ਕਿ ਤੁਸੀਂ ਲੋਕਾਂ ਨੂੰ ਕਿਉਂ ਤੰਗ ਕਰ ਰਹੇ ਹੋ, ਕਿ ਲੋਕਾਂ ਦੇ ਲਈ ਰਾਹ ਕਿਉਂ ਰੋਕਿਆ? ਤਾਂ ਕਿਸਾਨਾਂ ਦਾ ਅੱਗੇ ਜਵਾਬ ਸੀ, ਇੱਥੇ ਪੰਧੇਰ ਸਾਹਿਬ ਵੀ ਪਹੁੰਚੇ ਸੀ, ਡੱਲੇਵਾਲ ਸਾਹਿਬ ਵੀ ਪਹੁੰਚੇ, ਉਹਨਾਂ ਦਾ ਕਹਿਣਾ ਸੀ ਕਿ ਅਸੀਂ ਤਾਂ ਰਾਹ ਖੁੱਲ੍ਹਾ ਛੱਡਿਆ ਹੋਇਆ, ਅਸੀਂ ਸਾਰਿਆਂ ਨੂੰ ਅੱਗੇ ਤੱਕ ਜਾਣ ਦਿੰਦੇ ਹਾਂ, ਪਰ ਅੱਗੇ ਸਰਕਾਰ ਦੇ ਵੱਲੋਂ ਰਾਹ ਬੰਦ ਹੈ ਜਿੱਥੇ BJP ਦੀ ਸਰਕਾਰ ਹੈ। ਇਸ ਗੱਲ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਰਕਾਰ ਵੱਲੋਂ ਕੋਈ ਰਾਹ ਨਹੀਂ ਬੰਦ, ਉੱਥੇ ਜਾ ਕੇ ਤੁਸੀਂ ਆਪ ਦੇਖੋ ਨਾ ਜੀ, ਇਹਨਾਂ ਦੀਆਂ ਗੱਲਾਂ ਨਾ ਸੁਣੋ, ਝੂਠ ਨਾ ਸੁਣੋ। ਪਿੰਡਾਂ ਵਾਲੇ ਲੋਕ ਫਿਰ ਸਰਕਾਰ ਨੂੰ ਨਾ ਕਹਿਣ ਇਹਨਾਂ ਨੇ ਬੰਦ ਕੀਤਾ ਹੋਇਆ। ਇਹ ਉੱਥੇ ਬੈਠੇ ਕਾਹਦੇ ਲਈ ਨੇ? ਕੀ ਗੱਲ ਹੈ ਇਹਨਾਂ ਦੀ, ਕੀ ਦਿੱਕਤ ਹੈ ਇਹਨਾਂ ਨੂੰ? ਠੀਕ ਹੈ ਨਾ? ਇਹ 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 ਜਿਹੜਾ ਕਹਿੰਦੇ ਆ, ਜਿਹੜੀ ਚੀਜ਼ ਦੇਸ਼ ਦੇ ਕਿਸਾਨ ਨੂੰ ਉਹ ਮਨਜ਼ੂਰ ਆ ਜੋ ਮੋਦੀ ਜੀ ਕਰ ਰਹੇ ਆ, ਦੇਸ਼ ਦਾ ਕਿਸਾਨ ਸਾਡੇ ਨਾਲ ਆ, ਸੂਬੇ ਦਾ ਕਿਸਾਨ ਵੀ ਸਾਡੇ ਨਾਲ ਆ।
ਜੀ
ਜੇ ਕਿਸਾਨ ਸਾਨੂੰ ਵੋਟ ਨਾ ਪਾਉਂਦਾ, ਸਾਡੀ ਵੋਟ ਪਰਸੈਂਟੇਜ ਸਾਢੇ ਉੱਨੀ ਸਾਢੇ ਅਠਾਰਾਂ ਪਰਸੈਂਟ ਹੋ ਜਾਂਦੀ।
ਜੀ ਗਰੇਵਾਲ ਸਾਹਿਬ, ਜੀ ਜੁੜਨ ਲਈ ਧੰਨਵਾਦ ਗਰੇਵਾਲ ਸਾਹਿਬ।
ਉਹਨਾਂ ਉਹਨਾਂ ਨੇ ਵੀ ਵੋਟਾਂ ਪਾਈਆਂ ਨੇ।
ਤੁਸੀਂ ਆਪਣਾ ਪੱਖ ਜ਼ਰੂਰ ਰੱਖਿਆ ਕਿ ਤੁਹਾਡੇ ਵੱਲੋਂ ਉਹਨਾਂ ਨੂੰ ਕੋਈ ਖਤਰਾ ਨਹੀਂ ਹੈ, ਕਿਉਂਕਿ ਕਿਸਾਨ ਹੁਣ ਤੱਕ ਜਦ ਬੈਠੇ ਰਹੇ ਨੇ ਤਾਂ ਹੁਣ ਤੱਕ ਕੋਈ ਐਸਾ ਵਿਰੋਧ ਨਹੀਂ ਹੋਇਆ। ਇਹ ਪੱਖ ਆਪਣਾ ਹਰਜੀਤ ਤੇ ਗਰੇਵਾਲ ਰੱਖਦੇ ਹੋਏ ਨਜ਼ਰ ਆਏ ਨੇ। ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤੇ ਐਸੇ ਦੇ ਵਿੱਚ ਕਿਸਾਨਾਂ ਨੂੰ ਜੋ ਖਤਰੇ ਦੀ ਗੱਲ ਕਹੀ ਹੈ, ਕਿਸਾਨਾਂ ਨੇ Security ਦੀ ਮੰਗ ਕੀਤੀ ਹੈ, ਪਰ ਦੂਸਰੇ ਪਾਸੇ BJP ਦਾ ਕਹਿਣਾ ਹੈ ਕਿ ਸਾਡੇ ਵੱਲੋਂ ਕੋਈ ਖਤਰਾ ਕਿਸਾਨਾਂ ਨੂੰ ਨਹੀਂ ਹੈ, ਕਿਉਂਕਿ ਇੰਨੇ ਸਮੇਂ ਤੋਂ ਜਦ ਕਿਸਾਨ ਮੰਗ ਕਰ ਰਹੇ ਨੇ। ਪਹਿਲਾਂ ਤਾਂ ਗਰੇਵਾਲ ਸਾਹਿਬ ਨੇ ਇਹ ਇੱਕ ਸਵਾਲ ਖੜਾ ਕੀਤਾ ਕਿਸਾਨਾਂ ਦੇ ਲਈ ਕਿ ਹੁਣ ਮੰਗ ਕੀ ਹੈ। ਵੈਸੇ ਕਿਸਾਨਾਂ ਦੇ ਵੱਲੋਂ ਆਪਣੀ ਮੰਗ ਜੱਗ ਜ਼ਾਹਰ ਹੈ, ਜਿੱਥੇ ਕਿ ਉਹ ਸਾਰੀਆਂ ਫਸਲਾਂ ਦੇ ਲਈ ਐਮਐਸਪੀ ਦੀ ਮੰਗ ਕਰ ਰਹੇ ਨੇ, ਜਿੱਥੇ ਕਿ ਸਵਾਮੀਨਾਥਨ ਰਿਪੋਰਟ ਜੋ ਹੈ ਉਸ ਨੂੰ ਲਾਗੂ ਕਰਨ ਦੀ ਮੰਗ ਕਰ ਰਹੇ ਨੇ ਕਿਸਾਨ, ਤੇ ਇਸੇ ਦੇ ਨਾਲ ਹੀ ਯਕੀਨੀ ਬਣਾਉਣ ਦੀ ਗੱਲ ਕਰ ਰਹੇ ਨੇ ਐਮਐਸਪੀ। ਤਾਂ ਇਸ ਸਭ ਦੇ ਦਰਮਿਆਨ ਹੀ ਹੁਣ ਕਿਸਾਨਾਂ ਵੱਲੋਂ ਆਪਣੇ ਆਪ ਨੂੰ ਖਤਰੇ ਦੀ ਗੱਲ ਕਹੀ ਗਈ ਹੈ ਤੇ ਸੁਰੱਖਿਆ ਦੀ ਮੰਗ ਕੀਤੀ ਹੈ ਸਰਕਾਰ ਤੋਂ।